ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਿਆ ਵਿਭਾਗ ਦੀਆਂ ਵੱਖ-ਵੱਖ 18 ਯੂਨੀਅਨਾਂ ਦੇ ਆਗੂਆਂ ਨਾਲ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਚੇਅਰਮੈਨਸ਼ਿਪ ਵਾਲੀ ਕੈਬਨਿਟ ਸਬ ਕਮੇਟੀ ਨਾਲ ਹੋਣ ਵਾਲੀ ਮੀਟਿੰਗ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਪਤਾ ਨਹੀਂ ਤਰਨਤਾਰਨ ਦੀ ਪੰਜਾਬ ਵਿਧਾਨ ਸਭਾ ਦੀ ਜਿਮਨੀ ਚੋਣ ਨੂੰ ਮੱਦੇ ਨਜ਼ਰ ਰੱਖਦਿਆਂ ਜਾਂ ਫਿਰ 2027 ਦੀਆਂ ਆਗਾਮੀ ਚੋਣਾਂ ਲਈ ਹੋਏ ਮੌਜੂਦਾ ਸਰਕਾਰ ਦੇ ਡੈਮੇਜ ਕੰਟਰੋਲ ਕਰਨ ਲਈ ਸਿੱਖਿਆ ਵਿਭਾਗ ਦੇ ਵੱਖ-ਵੱਖ ਆਗੂਆਂ ਨਾਲ ਉਹਨਾਂ ਦੀਆਂ ਵਿੱਤੀ ਮੰਗਾਂ ਸੰਬੰਧੀ 18 ਯੂਨੀਅਨ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਮੀਟਿੰਗ ਸੰਬੰਧੀ ਪੂਰੀ ਜਾਣਕਾਰੀ ਕੀ ਹੈ। ਤਾਂ ਮੀਟਿੰਗ ਸੰਬੰਧੀ ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ 6 ਸ਼ਾਖਾ ਦੁਆਰਾ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦਾ ਵਿਸ਼ਾ ਹੈ ਕੈਬਨਿਟ ਸਬ ਕਮੇਟੀ ਦੀ ਮਿਤੀ 3/11/2025 ਨੂੰ ਸਿੱਖਿਆ ਵਿਭਾਗ ਨਾਲ ਸੰਬੰਧਿਤ ਵੱਖ-ਵੱਖ ਯੂਨੀਅਨਾਂ ਦੀਆਂ ਵਿੱਤੀ ਮੰਗਾਂ ਸੰਬੰਧੀ ਮੀਟਿੰਗ। ਉਪਰੋਕਤ ਵਿਸ਼ੇ ਦੇ ਹਵਾਲੇ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਮਾਣਯੋਗ ਵਿੱਤ ਮੰਤਰੀ ਪੰਜਾਬ ਜੀ ਦੀ ਪ੍ਰਧਾਨਗੀ ਹੇਠ ਕੈਬਨਿਟ ਸਬ ਕਮੇਟੀ ਦੀ ਮੀਟਿੰਗ 3/11/2025 ਨੂੰ ਸ਼ਾਮ 4 ਵਜੇ ਪੰਜਾਬ ਭਵਨ ਸੈਕਟਰ 3 ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀ ਗਈ ਹੈ। ਇਸ ਮੀਟਿੰਗ ਵਿੱਚ ਸਿੱਖਿਆ ਵਿਭਾਗ ਨਾਲ ਸੰਬੰਧਿਤ ਵੱਖ-ਵੱਖ ਯੂਨੀਅਨਾਂ ਦੀਆਂ ਵਿੱਤੀ ਮੰਗਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਣਾ ਹੈ। ਉਕਤ ਮੀਟਿੰਗ ਦੇ ਸੰਬੰਧ ਵਿੱਚ ਨੱਥੀ ਲਿਸਟ ਵਿੱਚ ਦਰਜ ਯੂਨੀਅਨਾਂ ਦੀਆਂ ਵਿੱਤੀ ਮੰਗਾਂ ਸੰਬੰਧੀ ਏਜੰਡੇ ਅਤੇ ਅਪਡੇਟਡ ਰਿਪੋਰਟ ਸਮੇਤ ਟਿੱਪਣੀ ਦੇ ਇਸ ਮੀਟਿੰਗ ਨੂੰ ਅਟੈਂਡ ਕੀਤਾ ਜਾਣਾ ਯਕੀਨੀ ਬਣਾਇਆ ਜਾਵੇ। ਮੀਟਿੰਗ ਦੇ ਵਿੱਚ ਵਿਚਾਰਿਆ ਜਾਣ ਵਾਲਾ ਏਜੰਡਾ ਸਮੇਤ ਰਿਪੋਰਟ ਦੀ ਕਾਪੀ ਸੰਬੰਧਿਤ ਸਕੱਤਰੇਤ ਸ਼ਾਖਾ ਨੂੰ ਤੁਰੰਤ ਭੇਜਿਆ ਜਾਵੇ। ਮੀਟਿੰਗ ਦੀ ਕਾਰਵਾਈ ਰਿਪੋਰਟ ਆਪਣੇ ਪੱਧਰ ਤੇ ਜਾਰੀ ਕਰਕੇ ਸੰਬੰਧਿਤ ਸਕੱਤਰੇਤ ਸ਼ਾਖਾ ਨੂੰ ਭੇਜੀ ਜਾਵੇ। ਹੁਣ ਨਾਲ ਯੂਨੀਅਨ ਦੀ ਲਿਸਟ ਹੈ, ਜਿਹੜੀ ਜਿਹੜੀ ਯੂਨੀਅਨ ਨੂੰ ਕਿ ਇਨਵੀਟੇਸ਼ਨ ਇਸ ਮੀਟਿੰਗ ਦੇ ਵਿੱਚ ਦਿੱਤੀ ਗਈ ਹੈ। ਪਹਿਲਾ ਹੈ ਸਾਂਝਾ ਅਧਿਆਪਕ ਮੋਰਚਾ, ਜਿਸ ਦੇ ਕਿ ਪ੍ਰਧਾਨ ਹਨ ਸੁਖਵਿੰਦਰ ਸਿੰਘ ਚਾਹਲ। ਦੂਜਾ ਹੈ ਡੈਮੋਕ੍ਰੈਟਿਕ ਟੀਚਰ ਯੂਨੀਅਨ, ਇਹਦੇ ਵਿੱਚ ਦਿੱਗਵਿਜੇ ਸ਼ਰਮਾ ਤੇ ਵਿਕਰਮ ਦੇਵ ਸਿੰਘ ਮੀਟਿੰਗ ਅਟੈਂਡ ਕਰਨਗੇ। ਨੰਬਰ 3 ਦੇ ਉੱਤੇ ਮਿਨਿਸਟਰੀਅਲ ਸਟਾਫ ਐਸੋਸੀਏਸ਼ਨ ਸਿੱਖਿਆ ਵਿਭਾਗ ਪੰਜਾਬ, ਜਿਸ ਦੇ ਕਿ ਪ੍ਰਧਾਨ ਰਣਜੋਤ ਸਿੰਘ ਤੇ ਜਨਰਲ ਸਕੱਤਰ ਗੁਰਸੇਵਕ ਸਿੰਘ ਇਸ ਮੀਟਿੰਗ ਨੂੰ ਅਟੈਂਡ ਕਰਨਗੇ। ਫਿਰ ਨੰਬਰ 4 ਤੇ ਹੈ SC BC ਅਧਿਆਪਕ ਯੂਨੀਅਨ ਪੰਜਾਬ ਤੇ ਬਲਜੀਤ ਸਿੰਘ ਸਲਾਣਾ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਨੰਬਰ 5 ਦੇ ਉੱਤੇ ਕੰਪਿਊਟਰ ਅਧਿਆਪਕ ਯੂਨੀਅਨ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ, ਜਿਸ ਦੇ ਕਿ ਤਿੰਨ ਜੋ ਆਗੂ ਹਨ ਗੁਰਵਿੰਦਰ ਸਿੰਘ ਤਰਨਤਾਰਨ, ਜੋਨੀ ਸਿੰਗਲਾ ਤੇ ਪਰਮਵੀਰ ਸਿੰਘ ਇਸ ਮੀਟਿੰਗ ਨੂੰ ਅਟੈਂਡ ਕਰਨਗੇ। ਨੰਬਰ 6 ਦੇ ਉੱਤੇ Meritorious Schools Non Teaching Staff Union ਹੈ, ਤੇ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਹੈ, ਜਿਸ ਦੇ ਵਿੱਚ ਕਿ ਸੁਰਿੰਦਰ ਕੁਮਾਰ ਤੇ ਡਾਕਟਰ ਟੀਨਾ ਜੀ ਮੀਟਿੰਗ ਨੂੰ ਅਟੈਂਡ ਕਰਨਗੇ। ਫਿਰ ਨੰਬਰ 7 ਦੇ ਉੱਤੇ Joint Action Committee PES Officer Punjab, ਜਿਸ ਦੀ ਕਿ ਮੀਟਿੰਗ ਸੁਖਵਿੰਦਰ ਸਿੰਘ ਕਨਵੀਨਰ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ। ਨੰਬਰ 8 ਤੇ ਹੈਡਮਾਸਟਰ PES second association Punjab, ਜਿਸ ਵਿੱਚ ਕਿ ਕੁਲਵਿੰਦਰ ਸਿੰਘ ਕਟਾਰੀਆ ਸ਼ਾਮਲ ਹੋਣਗੇ। ਨੰਬਰ 9 ਤੇ ਐਲੀਮੈਂਟਰੀ ਟੀਚਰ ਯੂਨੀਅਨ ਹਰਜਿੰਦਰਪਾਲ ਸਿੰਘ ਪੰਨੂ ਇਸ ਮੀਟਿੰਗ ਨੂੰ ਅਟੈਂਡ ਕਰਨਗੇ। ਫਿਰ 10 ਨੰਬਰ ਦੇ ਉੱਤੇ ਹੈ ਆਦਰਸ਼ ਸਕੂਲ ਅਧਿਆਪਕ ਸ਼ਮਸ਼ੇਰ ਸਿੰਘ ਜੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। 11 ਨੰਬਰ ਤੇ ਪੰਜਾਬ ਸਿੱਖਿਆ ਵਿਭਾਗ Ministerial Staff Sub Office Association Punjab, ਜਿਸ ਦੇ ਵਿੱਚ ਕਿ ਅਨੁਰੋਧ ਮੋਦਗਿਲ ਜੋ ਹੈ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। 12 ਨੰਬਰ ਤੇ Punjab State Aided School Teachers and Other Employees Union ਹੈ, ਜਿਸ ਦੇ ਕਿ ਚਰਨਜੀਤ ਸਿੰਘ ਆਗੂ ਜੋ ਹਨ ਉਹ ਮੀਟਿੰਗ ਨੂੰ ਅਟੈਂਡ ਕਰਨਗੇ। ਕੱਚੇ ਅਧਿਆਪਕ ਯੂਨੀਅਨ ਦੇ ਵਾਸਤੇ ਅਜਮੇਰ ਸਿੰਘ ਔਲਖ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਸਰਵ ਸਮਗਰਾ ਸਿੱਖਿਆ ਅਭਿਆਨ ਮਿਡ ਡੇ ਮੀਲ ਦਫ਼ਤਰੀ ਕਰਮਚਾਰੀ ਯੂਨੀਅਨ ਦੇ ਵਾਸਤੇ ਵਿਕਾਸ ਕੁਮਾਰ ਤੇ ਕੁਲਦੀਪ ਸਿੰਘ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਨੰਬਰ 15 ਦੇ ਉੱਤੇ Cook Union Punjab mid day meal, ਜਿਸ ਤੇ ਕਿ ਕਰਮਚੰਦ ਚੰਡਾਲੀਆ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ। 16 ਨੰਬਰ ਦੇ ਉੱਤੇ ਹੈ 41 ਕਾਠ ਅਧਿਆਪਕ ਯੂਨੀਅਨ, ਜਿਸ ਦੇ ਵਿੱਚ ਕਿ ਸੰਦੀਪ ਗਿੱਲ ਜੋ ਹਨ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਨੰਬਰ 17 ਦੇ ਉੱਤੇ 37 4 ਅਧਿਆਪਕ ਯੂਨੀਅਨ ਹਰਜਿੰਦਰ ਸਿੰਘ ਇਸ ਦੇ ਵਿੱਚ ਮੀਟਿੰਗ ਦੇ ਵਿੱਚ ਜੋ ਆਗੂ ਹਨ ਉਹ ਸ਼ਾਮਲ ਹੋਣਗੇ। ਔਰ ਲਾਸਟ 18 ਨੰਬਰ ਤੇ 180 ਅਧਿਆਪਕ ਯੂਨੀਅਨ ਜੈ ਸਿੰਘ ਵਾਲਾ, ਜਿਸ ਦੇ ਵਾਸਤੇ ਕਿ ਕਮਲ ਠਾਕਰ ਜੋ ਹਨ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਹੁਣ ਇਸ ਮੀਟਿੰਗ ਦੇ ਉਪਰੰਤ ਬਾਅਦ ਦੇ ਵਿੱਚ ਕੀ ਨਤੀਜੇ ਨਿਕਲਦੇ ਹਨ ਤੇ ਕੀ ਇਸ ਵਾਰੀ ਕੋਈ ਠੋਸ ਕਾਰਵਾਈ ਸਰਕਾਰ ਦੀ ਤਰਫੋਂ ਕਰਕੇ ਤੇ ਇਹਨਾਂ ਆਗੂਆਂ ਦੇ ਔਰ ਇਹਨਾਂ ਯੂਨੀਅਨਾਂ ਦੇ ਵਿੱਚ ਜੋ ਵੀ ਕਰਮਚਾਰੀ ਹਨ, ਕੀ ਵਿੱਤੀ ਤੌਰ ਦੇ ਉੱਤੇ ਉਹਨਾਂ ਦੀਆਂ ਮੰਗਾਂ ਦੇ ਸੰਬੰਧੀ ਕੋਈ ਉਹਨਾਂ ਦੇ ਪੱਲੇ ਪਾਇਆ ਜਾਂਦਾ ਹੈ ਜਾਂ ਮਹਿਜ ਇਹ ਇੱਕ ਫਾਰਮੈਲਿਟੀ ਹੀ ਹੋ ਨਿਬੜਦੀ ਹੈ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਇਸ ਗੱਲ ਦਾ ਪਤਾ ਚੱਲੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ ਤੇ ਸ਼ੇਅਰ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।